Punjab ਆਉਣਗੇ। PM Modi 1 ਫਰਵਰੀ ਨੂੰ punjab ਆਉਣਗੇ। ਭਗਤ ਸ਼੍ਰੀ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਉਹ punjab ਦੇ ਜਲੰਧਰ ਵਿੱਚ ਆਉਣਗੇ, ਜਿੱਥੇ ਉਹ ਡੇਰਾ ਸੱਚਖੰਡ ਬੱਲਾਂ ਵਿਖੇ ਨਤਮਸਤਕ ਹੋਣਗੇ ਅਤੇ ਜਿਹੜੇ ਨਿਰੰਜਨ ਦਾਸ ਨੇ, ਉੱਥੋਂ ਦੇ ਡੇਰਾ ਪ੍ਰਬੰਧਕ ਨੇ, ਮੁਖੀ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨਗੇ। ਹੁਣ 1 ਤਰੀਕ ਨੂੰ punjab ਉਹਨਾਂ ਦੀ ਫੇਰੀ ਹੈ ਔਰ ਉਸ ਤੋਂ ਬਾਅਦ ਗ੍ਰਹਿ ਮੰਤਰੀ ਮੋਗਾ ਵਿਖੇ ਆਉਣਗੇ। ਲਗਾਤਾਰ ਜਿਹੜੀ ਭਾਜਪਾ ਦੇ ਸੀਨੀਅਰ ਲੀਡਰਸ਼ਿਪ ਆ, ਉਹ punjab ਹੁਣ ਉਹਨਾਂ ਦੀਆਂ ਫੇਰੀਆਂ ਨੇ ਆ ਰਹੀਆਂ ਨੇ 2027 ਤੋਂ ਪਹਿਲਾਂ। ਇਹ ਫੇਰੀਆਂ ਨੂੰ ਕਿਵੇਂ ਵੇਖੀਏ ਔਰ ਇਸ ਦੇ ਸਿਆਸੀ ਸਮੀਕਰਨ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਰਹਿਣਗੇ, ਇਸ ਬਾਬਤ ਗੱਲਬਾਤ ਕਰਨ ਲਈ ਵਿਸਥਾਰ ਨਾਲ ਚਰਚਾ ਕਰਾਂਗੇ। ਮੇਰੇ ਸਹਿਯੋਗੀ ਵਰੁਣ ਭੱਟ ਮੇਰੇ ਨਾਲ ਮੌਜੂਦ ਨੇ। ਵਰੁਣ ਜੀ, ਜਿਸ ਤਰ੍ਹਾਂ 1 ਫਰਵਰੀ ਨੂੰ PM Modi punjab ਆ ਰਹੇ ਨੇ, ਡੇਰਾ ਜਿਹੜਾ ਸੱਚਖੰਡ ਬੱਲਾਂ ਵਿਖੇ ਉਹ ਨਤਮਸਤਕ ਹੋਣਗੇ, ਇਸ ਨੂੰ ਕਿੱਦਾਂ ਵੇਖਦੇ ਹੋ? ਸਿਆਸੀ ਪੱਧਰ ਤੇ ਜੇਕਰ ਆਪਾਂ ਦੇਖੀਏ, ਕੀ ਇੰਪੈਕਟ ਰਹਿਣ ਵਾਲਾ, ਖਾਸ ਕਰਕੇ ਦੁਆਬੇ ਦੀ ਸਿਆਸਤ ਵਿੱਚ ਆਪਾਂ ਜੇਕਰ ਦੇਖੀਏ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ 1 ਫਰਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ punjab ਦੌਰੇ ਤੇ ਆ ਰਹੇ ਨੇ, ਜਿਸ ਨੂੰ 2027 ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਦਾ ਇਹ ਪਹਿਲਾ ਦੌਰਾ ਹੈਗਾ। ਤਾਂ ਜੇਕਰ punjab ਭਾਜਪਾ ਦੀ ਗੱਲ ਕਰ ਲਈਏ ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਦੀ punjab ਦੀ ਲੀਡਰਸ਼ਿਪ ਹੈ, ਉਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਭਾਜਪਾ ਇਕੱਲਿਆਂ ਮੈਦਾਨ ਦੇ ਵਿੱਚ ਉਤਰੇਗੀ। ਹਾਲਾਂਕਿ ਬੀਤੇ ਦਿਨੀ ਜੋ ਡੇਰਾ ਸੱਚਖੰਡ ਬੱਲਾਂ ਦੇ ਮੁਖੀ ਹੈਗੇ ਨੇ ਨਿਰੰਜਨ ਦਾਸ ਜੀ, ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਜਿਹੜਾ ਹੈਗਾ ਚੁਣਿਆ ਗਿਆ ਸੀਗਾ। ਤਾਂ ਇੱਕ ਮੁਲਾਕਾਤ ਹੁੰਦੀ ਹੈਗੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਨਾਲ ਉਹਨਾਂ ਦੀ, ਤਾਂ ਉਹ ਤਸਵੀਰਾਂ ਵੀ ਅਸੀਂ ਟੀਵੀ ਸਕਰੀਨ ਦੇ ਉੱਪਰ ਦਿਖਾ ਰਹੇ ਹੈਗੇ। ਉਹਨਾਂ ਦੇ ਨਾਲ ਉਹਨਾਂ ਦੇ ਸਮਰਥਕ ਤੇ ਕੁਝ ਸਿਆਸੀ ਆਗੂ ਵੀ ਉਹਨਾਂ ਤਸਵੀਰਾਂ ਦੇ ਵਿੱਚ ਦਿਖ ਰਹੇ ਨੇ। ਹਾਲਾਂਕਿ ਨਰਿੰਦਰ ਮੋਦੀ ਹੋਣਾ ਦੀ ਇਸ punjab ਵਿਜ਼ਿਟ ਦੇ ਨਾਲ ਦੁਆਬੇ ਏਰੀਏ ਦੀ ਜੋ ਸਿਆਸਤ ਹੈ, ਦੁਆਬੇ ਦੀ ਜੋ ਸਿਆਸਤ ਹੈ, ਕਿਤੇ ਨਾ ਕਿਤੇ ਉਹ ਇੰਪੈਕਟ ਹੋਵੇਗੀ। ਹਾਲਾਂਕਿ ਦੁਆਬੇ ਡੇਰੇ ਦਾ ਪ੍ਰਭਾਵ ਜਿਹੜਾ ਹੈਗਾ ਤਕਰੀਬਨ ਦੁਆਬੇ ਦੀਆਂ ਜਿਹੜੀਆਂ 23 ਸੀਟਾਂ ਨੇ ਉਹਨਾਂ ਦੇ ਉੱਪਰ ਹੈਗਾ। ਹਾਲਾਂਕਿ ਜਿੰਨੇ ਵੀ ਸਿਆਸੀ ਲੀਡਰ ਨੇ ਉਹ ਇਸ ਡੇਰੇ ਦੇ ਵਿੱਚ ਜਾਂਦੇ ਨੇ, ਨਤਮਸਤਕ ਹੁੰਦੇ ਹੈਗੇ ਨੇ ਤੇ ਉਸ ਰੀਜ਼ਨ ਦੇ ਵਿੱਚ ਕਿਤੇ ਨਾ ਕਿਤੇ ਪ੍ਰਭਾਵ ਹੈਗਾ। ਤਾਂ ਹੁਣ ਜਿਸ ਤਰੀਕੇ ਦੇ ਨਾਲ ਨਿਰੰਜਨ ਦਾਸ ਜੀ ਹੋਣਾ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਨਵਾਜਿਆ ਗਿਆ ਤੇ ਹੁਣ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦਾ punjab ਆਉਣਾ, ਜਿਸ ਦੀ ਪੁਸ਼ਟੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਹੋਣਾ ਵੱਲੋਂ ਕੀਤੀ ਗਈ ਹੈਗੀ ਆ ਕਿ ਉਹ ਸ਼ਾਮ ਨੂੰ 4 ਵਜੇ ਪਹੁੰਚਣਗੇ 1 ਫਰਵਰੀ ਨੂੰ, ਯਾਨੀ ਕਿ ਉੱਥੇ ਡੇਰੇ ਵਿਖੇ ਨਤਮਸਤਕ ਹੋਣਗੇ। ਤੇ ਇਸ ਦੇ ਕਈ ਸਿਆਸੀ ਮਾਇਨੇ ਤੇ ਕਈ ਸਿਆਸੀ ਚਰਚਾਵਾਂ ਵੀ ਹੁਣ ਸ਼ੁਰੂ ਹੋ ਗਈਆਂ ਨੇ ਜਿਸ ਤਰੀਕੇ ਦੇ ਨਾਲ।
ਇੱਥੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਕੱਲ ਨੂੰ ਜਦੋਂ ਮੋਦੀ ਸਾਹਿਬ ਆਉਣਗੇ ਤਾਂ ਉੱਥੇ ਜਲੰਧਰ ਤੋਂ ਜਿਹੜੇ ਐਮਪੀ ਨੇ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਨੇ, ਉਹ ਨਜ਼ਰ ਆ ਸਕਦੇ ਨੇ ਨਾਲ?
ਦੇਖੋ, ਪ੍ਰੋਟੋਕੋਲ ਦੇ ਮੁਤਾਬਕ ਉਹਨਾਂ ਨੂੰ ਜੇਕਰ ਇਨਵਾਈਟ ਜਾਂਦਾ ਤਾਂ ਉੱਥੋਂ ਦੇ ਐਮਪੀ ਉੱਥੋਂ ਦੇ ਮੌਜੂਦ ਰਹਿ ਸਕਦੇ ਨੇ, ਪਰ ਇਹ ਸਿਆਸੀ ਜਿਹੜੀ ਹੈਗੀ ਹੈ ਚੋਣ ਹੈਗੀ ਆ। ਲੇਕਿਨ ਜਲੰਧਰ ਤੋਂ ਜਿਸ ਤਰੀਕੇ ਦੇ ਨਾਲ ਤੁਸੀਂ ਚਰਨਜੀਤ ਚੰਨੀ ਹੋਣਾ ਦਾ ਜ਼ਿਕਰ ਕੀਤਾ, ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਜਿਹੜੇ ਇੱਕ ਵਰਗ ਨੂੰ ਰਿਪਰੈਜ਼ੈਂਟ ਕਰਦੇ ਹੈਗੇ ਨੇ, ਹਾਲ ਹੀ ਦੇ ਵਿੱਚ ਉਹਨਾਂ ਦਾ ਇੱਕ ਬਿਆਨ ਆਇਆ ਕਿ ਦਲਿਤਾਂ ਨੂੰ ਰਿਪਰੈਜ਼ੈਂਟੇਸ਼ਨ ਕਿਉਂ ਨਹੀਂ ਮਿਲ ਰਹੀ ਹੈਗੀ, ਤਾਂ ਉਸ ਬਿਆਨ ਤੋਂ ਬਾਅਦ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਹੋਇਆ, ਉਸ ਤੋਂ ਬਾਅਦ ਕਈ ਭਾਜਪਾ ਦੇ ਲੀਡਰਾਂ ਦੇ ਟਵੀਟ ਆਏ, ਚਾਹੇ ਉਸ ਦੇ ਵਿੱਚ ਕੇਵਲ ਸਿੰਘ ਢਿੱਲੋਂ ਹੋਣ, ਜਗਮੋਹਨ ਰਾਜੂ ਹੋਣ, ਸਾਬਕਾ ਆਈਏਐਸ ਆਫੀਸਰ, Punjab ਭਾਜਪਾ ਦੇ ਉਹ ਜਨਰਲ ਸਕੱਤਰ ਵੀ ਹੈਗੇ ਨੇ, ਤਾਂ ਕਿਤੇ ਨਾ ਕਿਤੇ ਉਹ ਚਾਹੁੰਦੇ ਸੀਗੇ ਕਿ ਉਹਨਾਂ ਵੱਲੋਂ ਆਫਰ ਕੀਤਾ ਗਿਆ ਕਿ ਚਰਨਜੀਤ ਸਿੰਘ ਚੰਨੀ ਭਾਜਪਾ ਨੂੰ ਜੁਆਇਨ ਕਰ ਲੈਣ। ਹਾਲਾਂਕਿ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਬਿਆਨ ਵੀ ਆ ਗਿਆ ਸੀਗਾ ਕਿ ਉਹ ਕਾਂਗਰਸ ਨੂੰ ਨਹੀਂ ਛੱਡਣਗੇ, ਪਰ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਹੁਣ ਡੇਰਾ ਸੱਚਖੰਡ ਬੱਲਾ ਵਿਖੇ ਨਤਮਸਤਕ ਹੋਣਗੇ, ਰਵਿਦਾਸ ਜਯੰਤੀ ਮੌਕੇ ਇਹ ਨਤਮਸਤਕ ਹੋਣ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਦੁਆਬੇ ਦੀ ਜੋ ਸਿਆਸਤ ਹੈ ਉਸ ਦੇ ਉੱਪਰ ਕਿਤੇ ਨਾ ਕਿਤੇ ਇਸ ਦਾ ਇੰਪੈਕਟ ਦੇਖਣ ਨੂੰ ਮਿਲ ਸਕਦਾ, ਕਿਉਂਕਿ ਚਰਨਜੀਤ ਸਿੰਘ ਚੰਨੀ ਉਹਨਾਂ ਦੀ ਵੀ ਆਸਥਾ ਇਸ ਡੇਰੇ ਦੇ ਵਿੱਚ ਬਹੁਤ ਹੈ। ਜੇਕਰ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਤਸਵੀਰਾਂ ਦੇਖੀਆਂ ਹੋਣ ਤਾਂ ਚਰਨਜੀਤ ਸਿੰਘ ਚੰਨੀ ਹੋਣੀ ਵੀ ਇਸ ਡੇਰੇ ਦੇ ਵਿੱਚ, ਇਕੱਲੇ ਚਰਨਜੀਤ ਸਿੰਘ ਚੰਨੀ ਹੀ ਨਹੀਂ, ਜਿੰਨੇ ਵੀ ਬਾਕੀ ਸਿਆਸੀ ਧਿਰਾਂ ਦੇ ਆਗੂ ਸਨ ਉਹ ਵੀ ਇਸ ਡੇਰੇ ਦੇ ਵਿੱਚ ਨਤਮਸਤਕ ਹੋਏ ਸਨ। ਚਰਨਜੀਤ ਸਿੰਘ ਚੰਨੀ Punjab ਦੇ ਸਾਬਕਾ ਮੁੱਖ ਮੰਤਰੀ ਵੀ ਰਹੇ ਨੇ ਤੇ ਇੱਕ ਵਿਸ਼ੇਸ਼ ਵਰਗ ਨੂੰ ਉਹ ਰਿਪਰੈਜ਼ੈਂਟ ਵੀ ਕਰਦੇ ਹੈਗੇ ਨੇ। ਤਾਂ ਕਿਤੇ ਨਾ ਕਿਤੇ Punjab ਦੇ ਵਿੱਚ ਜੋ ਤਕਰੀਬਨ 35% ਵੋਟ ਬੈਂਕ ਹੈਗਾ, ਤਾਂ ਹਾਲਾਂਕਿ ਕੋਈ ਵੀ ਧਾਰਮਿਕ ਜਾਂ ਹੋਰ ਉਹ ਇਸ ਚੀਜ਼ ਬਾਰੇ ਨਹੀਂ ਬੋਲਦਾ, ਲੇਕਿਨ ਇੰਪੈਕਟ ਜਿਹੜਾ ਹੈਗਾ ਕਿਤੇ ਨਾ ਕਿਤੇ ਦਿਖਦਾ ਹੈਗਾ। ਦੁਆਬੇ ਦੀ 23 ਸੀਟਾਂ ਦੀ ਜੇਕਰ ਗੱਲ ਕਰ ਲਈਏ ਤਾਂ ਸਿੱਧਾ ਸਿੱਧਾ ਇੰਪੈਕਟ ਹੈਗਾ ਜਿਸ ਦੇ ਉੱਪਰ ਦਲਿਤ ਵੋਟ ਬੈਂਕ ਹੈਗਾ। ਤਾਂ Punjab ਭਾਜਪਾ ਲਗਾਤਾਰ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਦਾਅਵਾ ਕਰ ਰਹੀ ਹੈ ਕਿ 117 ਦੀਆਂ 117 ਸੀਟਾਂ ਉਹ ਇਕੱਲੇ ਲੜਨਗੇ, ਤਾਂ ਇਸ ਦਾ ਇੰਪੈਕਟ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ। ਇਹ ਵੀ ਹੋ ਸਕਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਉੱਥੇ ਆਣ, ਡੇਰਾ ਸੱਚਖੰਡ ਬੱਲਾਂ ਵਿਖੇ ਨਤਮਸਤਕ ਹੋਣ। ਹਾਲਾਂਕਿ ਜਿਹੜੀਆਂ ਤਸਵੀਰਾਂ ਟੀਵੀ ਸਕਰੀਨ ਦੇ ਉੱਪਰ ਅਸੀਂ ਦਿਖਾ ਰਹੇ ਹਾਂ, ਉਸ ਮੁਲਾਕਾਤ ਦੇ ਦੌਰਾਨ ਡੇਰਾ ਮੁਖੀ ਨਿਰੰਜਨ ਦਾਸ ਜੀ ਹੋਣਾ ਦੀ ਕੀ ਕੀ ਗੱਲਬਾਤ ਨਰਿੰਦਰ ਮੋਦੀ ਹੋਣਾ ਦੇ ਨਾਲ ਹੋਈ, ਤਾਂ ਇੱਕ ਦਲਿਤ ਭਾਈਚਾਰੇ ਲਈ ਕੋਈ ਵੱਡਾ ਐਲਾਨ ਵੀ ਨਰਿੰਦਰ ਮੋਦੀ ਹੋਣੀ ਕਰਕੇ ਜਾ ਸਕਦੇ ਨੇ। ਇਹ ਵੀ ਹੋ ਸਕਦਾ ਕਿ ਇਸ ਡੇਰਾ ਸੱਚਖੰਡ ਬੱਲਾ ਵਿਖੇ ਨਤਮਸਤਕ ਹੋਣ ਤੋਂ ਬਾਅਦ ਜਦੋਂ ਉਹ ਕੁਝ ਸਿਆਸੀ ਲੀਡਰਾਂ ਨੂੰ, Punjab ਦੀ ਲੀਡਰਸ਼ਿਪ ਨੂੰ ਜੇਕਰ ਮਿਲਣ ਦਾ ਪ੍ਰੋਟੋਕੋਲ ਹੋਇਆ, ਕਿਉਂਕਿ ਹਲੇ ਤੱਕ ਆਫੀਸ਼ੀਅਲੀ ਸਟੇਟਮੈਂਟ, ਆਫੀਸ਼ੀਅਲੀ ਜਿਹੜੀ ਕਲੈਰੀਫਿਕੇਸ਼ਨ ਹੈ ਉਹ ਆਉਣੀ ਬਾਕੀ ਆ। ਹਾਲਾਂਕਿ ਰਵਨੀਤ ਬਿੱਟੂ ਹੋਣਾ ਨੇ ਹਾਲਾਂਕਿ ਸਪਸ਼ਟ ਕਰ ਦਿੱਤਾ ਕਿ ਉਹ 4 ਵਜੇ 1 ਤਰੀਕ ਨੂੰ ਸ਼ਾਮ ਨੂੰ ਜ਼ਰੂਰ ਪਹੁੰਚ ਰਹੇ ਨੇ ਤੇ ਨਤਮਸਤਕ ਹੋਣਗੇ। ਜੇਕਰ Punjab ਦੀ ਤੇ ਹੋਰ ਕਈ ਸਿਆਸੀ ਲੀਡਰਾਂ ਦੀ ਲੀਡਰਸ਼ਿਪ, Punjab ਬੀਜੇਪੀ ਦੀ ਜੋ ਲੀਡਰਸ਼ਿਪ ਹੈ ਉਹ ਉੱਥੇ ਮੌਜੂਦ ਰਹਿੰਦੀ ਹੈ, ਕੋਈ ਉਹਨਾਂ ਦੇ ਨਾਲ ਕੋਈ ਬੈਠਕ ਹੁੰਦੀ ਹੈ, ਮੁਲਾਕਾਤ ਹੁੰਦੀ ਹੈ, ਤਾਂ ਇਹ ਵੀ ਹੋ ਸਕਦਾ ਕਿ ਉਸ ਦੌਰਾਨ ਕੁਝ ਸਿਆਸੀ ਚਿਹਰੇ ਹੋ ਵੀ ਸਕਦੇ ਹਨ ਸ਼ਾਮਲ। ਤਾਂ ਇਸ ਤੋਂ ਬਾਅਦ ਅਮਿਤ ਸ਼ਾਹ ਹੁਣੀ ਪੰਜਾਬ ਆ ਰਹੇ ਨੇ। ਇਹ ਵੀ ਹੋ ਸਕਦਾ ਕਿ ਕੁਝ ਜੇਕਰ ਲੀਡਰਾਂ ਦੀ ਸ਼ਮੂਲੀਅਤ ਹੁੰਦੀ ਹੈ ਤਾਂ ਉਹ ਅਮਿਤ ਸ਼ਾਹ ਮੋਗੇ ਵਿਖੇ ਜੋ ਰੈਲੀ ਹੋਣ ਜਾ ਰਹੀ ਹੈ, ਉੱਥੇ ਕਈ ਸਿਆਸੀ ਚਿਹਰੇ ਉਸ ਸਿਆਸੀ ਸਟੇਜ ਦੇ, ਪੰਜਾਬ ਭਾਜਪਾ ਦੀ ਸਟੇਜ ਤੇ ਦਿਖ ਸਕਦੇ ਨੇ।
ਇੱਕ ਜਿਸ ਤਰ੍ਹਾਂ ਤੁਸੀਂ ਸ਼ਾਮਲ ਦੀ ਗੱਲ ਕਹੀ ਆ, ਤਾਂ ਹੁਣ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਜਿਹੜੇ ਐਮਪੀ ਚਰਨਜੀਤ ਸਿੰਘ ਚੰਨੀ ਨੇ, ਜਿਸ ਤਰ੍ਹਾਂ ਕਿ ਭਾਜਪਾ ਆਗੂਆਂ ਨੇ ਉਹਨਾਂ ਨੂੰ ਡੋਰੇ ਪਾਉਣ ਦੀ ਕੋਸ਼ਿਸ਼ ਕੀਤੀ, ਬੀਤੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਸੱਦੇ ਦਿੱਤੇ ਗਏ ਕਿ ਤੁਸੀਂ ਭਾਜਪਾ ਦੇ ਵਿੱਚ ਆਓ, ਅਸੀਂ ਤੁਹਾਡੇ ਨਾਲ ਆ। ਕੀ ਚੰਨੀ ਆਪਣੀ ਪਾਰਟੀ ਬਦਲ ਸਕਦੇ ਨੇ?
ਚੰਨੀ ਹੁਣਾਂ ਨੇ ਇਹ ਸਪਸ਼ਟ ਕਰ ਦਿੱਤਾ ਹੈਗਾ ਕਿ ਉਹ ਕਾਂਗਰਸ ਨੂੰ ਛੱਡ ਕੇ ਕਿਤੇ ਨਹੀਂ ਜਾ ਰਹੇ, ਪਰ ਸਿਆਸਤ ਦੇ ਵਿੱਚ ਕੁਝ ਵੀ ਸਥਾਈ ਨਹੀਂ ਹੈ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ, ਕੁਝ ਵੀ ਸੰਭਵ ਹੈ। ਲੇਕਿਨ ਚੰਨੀ ਹੁਣਾਂ ਨੇ ਜਿਸ ਤਰੀਕੇ ਦੇ ਨਾਲ ਸਟੇਟਮੈਂਟ ਦਿੱਤੀ, ਜੋ ਉਹਨਾਂ ਦੀ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਭਾਜਪਾ ਦੇ ਲੀਡਰਾਂ ਨੇ ਉਹਨਾਂ ਨੂੰ ਬਕਾਇਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਪਰ ਟਵੀਟ ਲਗਾ ਲਓ ਉਹ ਕਰਤਾ ਕਿ ਉਹ ਭਾਜਪਾ ਦੇ ਵਿੱਚ ਆ ਸਕਦੇ ਨੇ, ਇੱਥੇ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਵੀ ਮਿਲੇਗੀ ਤੇ ਹੋਰ ਉਹਨਾਂ ਦੇ ਭਾਈਚਾਰੇ ਨਾਲ ਸੰਬੰਧਿਤ, ਕਿਉਂਕਿ ਉਹ ਕਹਿੰਦੇ ਨਜ਼ਰ ਆਏ ਕਿ ਬੀਜੇਪੀ ਜਿਹੜੀ ਹੈਗੀ ਹੈ ਇੱਕ ਅਲਾਈਨ ਪਾਰਟੀ ਹੈਗੀ ਹੈ, ਅਨੁਸ਼ਾਸਨ ਉਹਦੇ ਵਿੱਚ ਹੈਗਾ ਤੇ ਹਰ ਇੱਕ ਲੀਡਰ ਦੀ ਸੁਣੀ ਜਾਂਦੀ ਹੈ। ਜੇਕਰ ਮੈਂ ਤੁਹਾਨੂੰ ਅੰਕੜਿਆਂ ਦੀ ਗੱਲ ਕਰਾਂ ਤਾਂ 2022 ਦੇ ਜਿਹੜੇ ਰਿਜ਼ਲਟ ਸੀਗੇ, ਜੇਕਰ ਮੈਂ ਖਾਸ ਤੌਰ ਤੇ ਦੁਆਬੇ ਦੀ ਹੀ ਗੱਲ ਕਰਾਂ ਤਾਂ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਥੋਂ ਦੀ 10 ਸੀਟਾਂ ਜਿੱਤੀਆਂ, ਕਾਂਗਰਸ ਨੇ 9 ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ 2 ਤੇ ਬੀਐਸਪੀ ਤੇ ਆਜ਼ਾਦ 1 ਸੀਟ ਇੱਥੋਂ ਦੀ 2022 ਦੇ ਇਹ ਰਿਜ਼ਲਟ ਸਨ। ਜੇਕਰ 2017 ਦੀ ਗੱਲ ਕਰ ਲਈਏ ਤਾਂ 2017 ਦੇ ਵਿੱਚ ਦੁਆਬੇ ਦੀਆਂ 23 ਸੀਟਾਂ ਦੇ ਉੱਪਰ ਜਿਨ੍ਹਾਂ ਚੋਂ 15 ਕਾਂਗਰਸ ਜਿੱਤੀ ਸੀ ਤੇ ਬੀਜੇਪੀ ਨੂੰ ਇੱਥੋਂ ਦੀ 1 ਸੀਟ ਮਿਲੀ ਸੀ ਤੇ ਇਸ ਤੋਂ ਇਲਾਵਾ ਅਕਾਲੀ ਜਿਹੜੇ ਹੈਗੇ ਨੇ ਉਹ 5 ਸੀਟਾਂ ਜਿੱਤੇ ਸਨ। ਯਾਨੀ ਕਿ ਭਾਜਪਾ ਦੀ ਸਿਆਸੀ ਰਣਨੀਤੀ ਵੀ ਹੋ ਸਕਦੀ ਹੈਗੀ ਹੈ ਕਿ ਜਿਹੜਾ ਵਿਸ਼ੇਸ਼ ਵਰਗ ਹੈ ਜਿਸ ਦਾ ਵੋਟ ਪਰਸੈਂਟ ਵੀ ਪੰਜਾਬ ਦੇ ਵਿੱਚ ਹੈਗਾ ਤਾਂ ਉਸ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਜਾਵੇ। ਬਹੁਤ ਸਾਰੇ ਆਗੂ ਜੇਕਰ ਤੁਸੀਂ ਦੇਖੋਗੇ ਹਾਲ ਹੀ ਦੇ ਵਿੱਚ ਬਹੁਤ ਸਾਰੇ ਦਲਿਤ ਲੀਡਰ ਜੇਕਰ ਗੱਲ ਕਰ ਲਈਏ ਉਹ ਆਮ ਆਦਮੀ ਪਾਰਟੀ ਦੇ ਵਿੱਚ ਹਨ। ਜਸਵੀਰ ਗੜੀ ਹੋਣਾ ਦੀ ਗੱਲ ਕਰ ਲਈਏ ਜਾਂ ਹੋਰ ਕਈ ਅਜਿਹੇ ਲੀਡਰ ਹੈਗੇ ਨੇ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਹਨ। ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਭਾਜਪਾ ਵੀ ਦਲਿਤ ਲੀਡਰਾਂ ਨੂੰ ਫੋਕਸ ਕਰ ਰਹੀ ਹੈ, ਇਸ ਵੋਟ ਬੈਂਕ ਤੇ ਫੋਕਸ ਕਰ ਰਹੀ ਹੈ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ। ਹਾਲਾਂਕਿ ਇਹ ਜਿਹੜੀ ਫੇਰੀ ਹੈਗੀ ਹੈ ਉਹ ਰਵਿਦਾਸ ਜਯੰਤੀ ਮੌਕੇ ਜਿਹੜੀ ਧਾਰਮਿਕ ਆਸਥਾ ਜਿਹੜੀ ਹੈਗੀ ਆ ਉਸ ਤਹਿਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਪੰਜਾਬ ਆ ਰਹੇ ਨੇ, ਪਰ ਜੋ ਸਿਆਸੀ ਮਾਹਰ ਨੇ ਉਸ ਦਾ ਸਿਆਸੀ ਆਂਕਲਨ ਜਾਂ ਸਿਆਸੀ ਅੱਖ ਨਾਲ ਜੋ ਦੇਖ ਰਹੇ ਨੇ, ਕਿਉਂਕਿ 2027 ਦੀ ਵਿਧਾਨ ਸਭਾ ਚੋਣ ਨੂੰ ਜੇਕਰ ਗੱਲ ਕਰ ਲਈਏ ਸਾਲ ਦਾ ਸਮਾਂ ਹੈਗਾ, ਤਾਂ ਤਕਰੀਬਨ ਹਰ ਪਾਰਟੀ ਸਾਲ ਦਾ ਸਮਾਂ ਜੇਕਰ ਕਿਸੇ ਸਿਆਸੀ ਲੀਡਰ ਲਈ ਕਿਹਾ ਜਾਵੇ ਤਾਂ ਬਹੁਤ ਘੱਟ ਹੁੰਦਾ। ਸਾਰੇ ਸਿਆਸੀ ਲੀਡਰ ਆਪਣੇ ਹਲਕਿਆਂ ਦੇ ਵਿੱਚ ਹੈਗੇ ਨੇ, ਡੋਰ ਟੂ ਡੋਰ ਲਗਾ ਲਓ ਜਾਂ ਕਿਸੇ ਦੇ ਪ੍ਰੋਗਰਾਮ 'ਚ ਜਾਣਾ, ਕਿਤੇ ਵੀ ਜਾਣਾ, ਦੁੱਖ ਸੁੱਖ ਦੇ ਵਿੱਚ ਜਾਣਾ, ਤਾਂ ਤੁਸੀਂ ਹੁਣ ਤਸਵੀਰਾਂ ਵੀ ਜੇਕਰ ਤੁਹਾਡੇ ਕੋਲੇ ਆ ਰਹੀਆਂ ਨੇ, ਹਰ ਇੱਕ ਹਲਕੇ 'ਚੋਂ ਹਰ ਇੱਕ ਸਿਆਸੀ ਲੀਡਰ ਆਪਣੇ ਆਪਣੇ ਹਲਕੇ ਦੇ ਵਿੱਚ ਵਿਚਰ ਰਿਹਾ ਹੈਗਾ, ਯਾਨੀ ਕਿ 2027 ਦੀ ਵਿਧਾਨ ਸਭਾ ਦੀ ਤਿਆਰੀਆਂ ਹਰ ਲੀਡਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਪੰਜਾਬ ਦੇ ਵਿੱਚ ਭਾਜਪਾ ਵੀ ਫੁੱਲ ਫੋਰਸ ਦੇ ਨਾਲ ਆ ਰਹੀ ਹੈਗੀ ਹੈ। ਜੋ ਪਲੈਨਿੰਗ ਜਿਸ ਤਰੀਕੇ ਦੇ ਨਾਲ ਪੰਜਾਬ ਭਾਜਪਾ ਦੇ ਲੀਡਰ ਦੱਸਦੇ ਨਜ਼ਰ ਆ ਰਹੇ ਨੇ, ਕੇਂਦਰੀ ਮੰਤਰੀ ਰਵਨੀਤ ਬਿੱਟੂ ਲਗਾਤਾਰ ਪੰਜਾਬ ਨੂੰ ਲੈ ਕੇ ਸਟੇਟਮੈਂਟਾਂ ਦੇ ਰਹੇ ਹੈਗੇ ਨੇ ਕਿ ਬੀਜੇਪੀ ਕੀ ਕੀ ਕੰਮ ਕਰ ਰਹੀ ਹੈ, ਚਾਹੇ ਉਹ ਜੋ ਉਹਨਾਂ ਕੋਲੇ ਮਹਿਕਮਾ ਹੈਗਾ ਰੇਲਵੇ ਦੇ ਥਰੂ ਹੋਵੇ, ਵੱਡੇ ਪ੍ਰੋਜੈਕਟ ਪੰਜਾਬ ਦੇ ਵਿੱਚ ਦੇਣ ਦੀ ਗੱਲ ਹੋਵੇ, ਤਮਾਮ ਉਹ ਪ੍ਰੋਜੈਕਟ ਨੇ। ਬੀਤੇ ਦਿਨੇ ਤੁਸੀਂ ਦੇਖਿਆ ਹੋਵੇਗਾ ਅਸ਼ਵਨੀ ਵੈਸ਼ਨਵ ਹੋਣਾ ਨੇ ਜਿਸ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਜਿਹੜੀ ਸੈਮੀ ਕੰਡਕਟਰ ਲੈਬ ਦੀ ਗੱਲ ਹੋਵੇ, ਜਿਸ ਤਰੀਕੇ ਦੇ ਨਾਲ ਬੈਂਗਲੁਰੂ, ਗੁੜਗਾਉਂ ਇਸ ਤਰਜ਼ ਤੇ IT ਹੱਬ ਹੈਗਾ, ਮੋਹਾਲੀ ਨੂੰ IT ਹੱਬ ਵਜੋਂ ਬਣਾਇਆ ਜਾ ਰਿਹਾ। ਮੋਹਾਲੀ ਇੱਕ ਸਭ ਤੋਂ ਮਹਿੰਗਾ ਸ਼ਹਿਰ, ਭਾਰਤ ਦੇ ਵਿੱਚੋਂ ਦੀ ਸਭ ਤੋਂ ਮਹਿੰਗੀ ਪ੍ਰਾਪਰਟੀ ਇੱਥੇ ਦੀ ਹੋ ਗਈ ਹੈਗੀ ਹੈ। ਤਾਂ ਉਹਨਾਂ ਦਾ ਵੀ ਫੋਕਸ ਹੈਗਾ ਕੇਂਦਰ ਸਰਕਾਰ ਦਾ ਕਿ ਵੱਧ ਤੋਂ ਵੱਧ ਪ੍ਰੋਜੈਕਟ ਪੰਜਾਬ ਦੇ ਵਿੱਚ ਲਗਾਏ ਜਾਣ। ਹਾਲ ਹੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਟੇਟਮੈਂਟ ਆਉਂਦੀ ਹੈਗੀ ਹੈ ਪੰਜਾਬ ਬੀਜੇਪੀ ਦੇ ਲੀਡਰਾਂ ਦੀ, ਜੇਕਰ ਗੱਲ ਕਰ ਲਈਏ ਚਰਨਜੀਤ ਬਰਾੜ ਹੋਣਾ ਦੀ, ਹਾਲ ਹੀ ਦੇ ਵਿੱਚ ਉਹ ਅਨਮਿਊਟ ਦੇ ਦਫ਼ਤਰ ਦੇ ਵਿੱਚ ਆਏ ਸੀ, ਸਟੂਡੀਓ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਗੱਲ ਕਹੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਭਾਜਪਾ ਸੀ, ਉਸੇ ਵੇਲੇ ਹੀ ਸੰਭਵ ਹੋਇਆ ਜਿਹੜਾ ਸੁਖਬੀਰ ਸਿੰਘ ਬਾਦਲ ਹੁਣ ਦੱਸਦੇ ਨੇ ਕਿ ਫੋਰ ਲੇਨ ਸੜਕਾਂ ਦਾ ਕੰਮ ਹੋਵੇ, ਪੁਲ ਬਣਵਾਏ ਹੋਣ, ਜਿੰਨੇ ਵੀ ਸੁਖਬੀਰ ਸਿੰਘ ਬਾਦਲ ਹੋਣਾ ਨੇ ਪੰਜਾਬ 'ਚ ਕੰਮ ਕੀਤੇ ਉਹ ਗੱਠਜੋੜ ਦੇ ਨਾਲ। ਜੇਕਰ ਉੱਪਰ ਕੇਂਦਰ ਸਰਕਾਰ ਦੇ ਵਿੱਚ ਭਾਜਪਾ ਸਰਕਾਰ ਨਾ ਹੁੰਦੀ ਤਾਂ ਪੰਜਾਬ ਦੇ ਵਿੱਚ ਵੀ ਇਹ ਕੰਮ ਸੰਭਵ ਨਹੀਂ ਸੀ। ਤਾਂ ਉਹ ਭਾਜਪਾ ਦੇ ਵਿੱਚ ਆ ਗਏ ਹੈਗੇ ਨੇ। ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਭਾਜਪਾ ਵੱਡੇ ਪੱਧਰ ਤੇ, ਚਾਹੇ ਉਹ ਸਿੱਖ ਚਿਹਰੇ ਹੋਣ, ਤੇ ਚਰਨਜੀਤ ਬਰਾੜ ਹੋਣੀ ਵੀ ਇਹ ਗੱਲ ਕਹਿੰਦੇ ਨਜ਼ਰ ਆਏ ਕਿ ਪੰਜਾਬੀਆਂ ਨੂੰ ਜੇਕਰ ਖੁਸ਼ ਕਰਨਾ, ਉਹਨਾਂ ਦੇ ਦਿਲ ਜਿੱਤਣੇ ਪੈਣਗੇ। ਤੁਹਾਨੂੰ ਯਾਦ ਹੋਏਗਾ ਅੱਜ ਤੋਂ 2-3 ਸਾਲ ਪਹਿਲਾਂ ਪੰਜਾਬ ਭਾਜਪਾ ਦੇ ਲੀਡਰਾਂ ਦਾ ਪਿੰਡ ਦੇ ਵਿੱਚ ਵੜਨਾ ਔਖਾ ਹੋ ਗਿਆ ਸੀ, ਜਿਸ ਤਰੀਕੇ ਦੇ ਨਾਲ ਹਰਜੀਤ ਗਰੇਵਾਲ ਹੋਣਾ ਦੀ ਗੱਲ ਕਰ ਲਈਏ, ਕਿਸਾਨ ਜਥੇਬੰਦੀਆਂ ਵੱਲੋਂ ਜਿਸ ਤਰੀਕੇ ਦੇ ਨਾਲ ਵਿਰੋਧ ਕੀਤਾ ਗਿਆ, ਤਾਂ ਇੱਕ ਤਸਵੀਰ ਉਹ ਸੀ ਜਦੋਂ ਇਹ ਚਰਚਾਵਾਂ ਚੱਲ ਗਈਆਂ ਕਿ ਪੰਜਾਬ ਭਾਜਪਾ ਦੇ ਲੀਡਰ ਹੁਣ ਕੀ ਕਰਨਗੇ।
ਬਾਈਕਾਟ ਕਰਤਾ ਸੀ ਸਾਰਿਆਂ ਦਾ।
ਤੇ ਹੁਣ ਜਿਸ ਤਰੀਕੇ ਦੇ ਨਾਲ ਸਿਆਸੀ ਲੀਡਰ ਨੇ ਸਿਆਸੀ ਸਪੇਸ ਦੇਖ ਰਹੇ ਨੇ, ਪੰਜਾਬ ਦੇ ਵਿੱਚ ਬਹੁਤ ਸਾਰਾ ਪੋਲੀਟੀਕਲ ਸਪੇਸ ਹੈਗਾ, ਤਾਂ ਬਹੁਤ ਸਾਰੇ ਸਿਆਸੀ ਲੀਡਰ ਉਹ ਵੀ ਹੈਗੇ ਨੇ ਜਿਹੜੇ ਕਿਸੇ ਪਾਰਟੀ ਦੇ ਵਿੱਚ ਆਪਣੀ ਚ ਸੰਤੁਸ਼ਟ ਨਹੀਂ ਸੀਗੇ, ਖੁਸ਼ ਨਹੀਂ ਸੀਗੇ, ਜਾਂ ਕਿਸੇ ਨੂੰ ਅਹੁਦਾ ਨਹੀਂ ਮਿਲਿਆ, ਜਾਂ ਹਰ ਪਾਰਟੀ ਦੇ ਵਿੱਚ ਕਾਟੋ ਕਲੇਸ਼ ਹੈਗਾ। ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੀ ਗੱਲ ਕਰ ਲਈਏ, ਕਈ ਅਕਾਲੀ ਦਲ ਬਣੇ, ਨਹੀਂ ਚੱਲੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਚੈਲੰਜ ਕੀਤਾ, ਲੇਕਿਨ ਅੱਜ ਉਹ ਕਈ ਲੀਡਰ ਕਿੱਥੇ ਨੇ? ਕੋਈ ਭਾਜਪਾ 'ਚ ਜਾ ਰਿਹਾ, ਕੋਈ ਘਰ ਵਾਪਸੀ ਕਰ ਰਿਹਾ। ਤਾਂ 2027 ਤੋਂ ਪਹਿਲਾਂ ਪੰਜਾਬ ਦੇ ਵਿੱਚ ਬਹੁਤ ਵੱਡਾ ਉਥਲ-ਪੁਥਲ ਦੇਖਣ ਨੂੰ ਮਿਲੇਗਾ। ਜਿਸ ਤਰੀਕੇ ਦੇ ਨਾਲ ਅੱਜ ਸਾਬਕਾ ਸੀਐਮ, ਤੁਸੀਂ ਚੰਨੀ ਦੀ ਗੱਲ ਕੀਤੀ, ਸਾਬਕਾ ਸੀਐਮ ਭੱਠਲ, ਰਜਿੰਦਰ ਕੌਰ ਭੱਠਲ ਹੋਣਾਂ ਨੇ ਵੀ ਅੱਜ ਬਿਆਨ ਦਿੱਤੀ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਕੰਮ ਕਿਤੇ ਨਾ ਕਿਤੇ ਉਹਨਾਂ ਦੇ ਕੰਮਾਂ ਤੋਂ ਜਿਸ ਤਰੀਕੇ ਦੇ ਨਾਲ ਉਹ ਪਾਰਟੀ ਨੂੰ ਮਜ਼ਬੂਤ ਕਰ ਰਹੇ ਨੇ, ਖੁਸ਼ ਨੇ। ਲੇਕਿਨ ਉਹਨਾਂ ਵੱਲੋਂ ਇਹ ਬਿਆਨ ਆਉਣ ਦਾ ਮਤਲਬ ਕੀ ਹੈ ਕਿ ਸੁਨਾਮ ਲਹਿਰਾ ਗਾਗਾ ਹਲਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਰਮਿੰਦਰ ਢੀਂਡਸਾ ਹੋਣਾਂ ਦਾ ਇੱਕ ਆਧਾਰ ਸੀ, ਪਰਮਿੰਦਰ ਢੀਂਡਸਾ ਹੋਣੀਂ ਉੱਥੋਂ ਦੀ ਅਕਾਲੀ ਦਲ ਤੋਂ ਯਾਨੀ ਕਿ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਚੱਲ ਰਹੇ ਸਨ, ਪੁਨਰ ਸੁਰਜੀਤ ਦੇ ਨਾਲ ਜੁੜੇ, ਮਨਪ੍ਰੀਤ ਅਯਾਲੀ ਹੋਣਾਂ ਨਾਲ ਜੁੜੇ, ਕਿਤੇ ਨਾ ਕਿਤੇ ਉਹਨਾਂ ਵੱਲੋਂ ਹਜੇ ਆਪਣਾ ਸਿਆਸੀ ਪੱਤਾ ਨਹੀਂ ਖੇਡਿਆ ਗਿਆ। ਲੇਕਿਨ ਜਿਸ ਤਰੀਕੇ ਦੇ ਨਾਲ ਭੱਠਲ ਹੋਣਾਂ ਵੱਲੋਂ ਇਹ ਸਟੇਟਮੈਂਟ ਆਉਂਦੀ ਹੈ, ਕਿਤੇ ਨਾ ਕਿਤੇ ਰਜਿੰਦਰ ਕੌਰ ਭੱਠਲ ਜਿਹੜੀ ਹੈਗੀ ਆ ਆਪਣੇ ਪੁੱਤਰ ਦਾ ਸਿਆਸੀ ਭਵਿੱਖ ਕਿਤੇ ਨਾ ਕਿਤੇ ਉਹ ਅਕਾਲੀ ਦਲ ਦੇ ਵਿੱਚ ਹੋ ਸਕਦਾ ਕਿ ਉਹ ਦੇਖ ਰਹੇ ਹੋਣ, ਜੇਕਰ ਪਰਮਿੰਦਰ ਢੀਂਡਸਾ ਅਕਾਲੀ ਦਲ ਤੋਂ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਿਫਟ ਹੁੰਦੇ ਨੇ। ਇਹ ਵੀ ਹੋ ਸਕਦਾ ਪਰਮਿੰਦਰ ਢੀਂਡਸਾ ਵੀ ਭਾਜਪਾ ਦੇ ਵਿੱਚ ਆ ਜਾਣ, ਇਹ ਵੀ ਹੋ ਸਕਦਾ। ਕਿਆਸ ਰਾਈਆਂ ਨੇ, ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੈ ਕਿ ਉਹ ਕਾਂਗਰਸ ਦੇ ਵਿੱਚ ਵੀ ਸ਼ਾਮਲ ਹੋ ਸਕਦੇ ਨੇ। ਬੀਤੇ 2-3 ਮਹੀਨੇ ਪਹਿਲਾਂ ਇਹ ਚਰਚਾ ਵੀ ਚੱਲੀ ਸੀ ਕਿ ਪਰਮਿੰਦਰ ਢੀਂਡਸਾ,
ਸਾਇਲੈਂਟ ਚੱਲ ਰਹੇ ਨੇ ਉਹ ਕਈ ਦਿਨਾਂ ਦੇ।
ਜਦੋਂ ਇਹ ਚਰਚਾ ਚੱਲੀ ਕਿ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਤਾਂ ਕਿਤੇ ਨਾ ਕਿਤੇ ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਇਸ ਟੀਵੀ ਸਕਰੀਨ ਦੇ ਵਿੱਚ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਨੂੰ ਨਿਰੰਜਨ ਦਾਸ ਜੀ ਮਿਲ ਰਹੇ ਨੇ, ਲੇਕਿਨ ਇੱਕ ਤਸਵੀਰ ਹੋਰ ਹੈ ਜਿੱਥੇ ਇਹ ਕੁਝ ਆਗੂ ਨਾਲ ਖੜੇ ਨੇ। ਉਸ ਦੇ ਵਿੱਚ ਇੱਕ ਤਸਵੀਰ ਜੇਕਰ ਤੁਸੀਂ ਧਿਆਨ ਨਾਲ ਦੇਖੋ, ਉਹ ਤਸਵੀਰ ਹਜੇ ਕਲੀਅਰ ਨਹੀਂ ਹੈ, ਲੇਕਿਨ ਉਹ ਅਨਿਲ ਦੱਤੀ ਹੋਣਾਂ ਦੀ ਤਸਵੀਰ ਲੱਗ ਰਹੀ ਹੈ, ਜੋ ਕਾਂਗਰਸ ਦੇ ਐਮਐਲਏ ਰਹੇ ਨੇ। 2017 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਤਾਂ ਇਹ ਅਨਿਲ ਦੱਤੀ ਵੀ ਭਾਜਪਾ ਦੇ ਵਿੱਚ ਜਾ ਸਕਦੇ ਹੈਗੇ ਨੇ। ਇਹਦਾ ਰੀਜ਼ਨ ਕੀ ਹੈਗਾ? ਅਨਿਲ ਦੱਤੀ ਜਿਹੜੇ ਹੈਗੇ ਨੇ ਉਹ ਅੰਮ੍ਰਿਤਸਰ ਨਾਰਥ, ਜਿੱਥੋਂ ਦੀ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਆ ਗਏ ਨੇ, ਤਾਂ ਕਿਤੇ ਨਾ ਕਿਤੇ ਜੋ ਕਾਂਗਰਸ ਦੇ ਲੀਡਰ ਉੱਥੋਂ ਦੀ ਤਿਆਰੀ ਕਰ ਰਹੇ ਸੀ, ਉਹ ਕਿਤੇ ਹੋਰ ਆਪਣੀ ਸਿਆਸੀ ਤਲਾਸ਼ ਜਿਹੜੀ ਹੈਗੀ ਆ, ਆਪਣਾ ਸਿਆਸੀ ਭਵਿੱਖ ਦੇਖਦੇ ਹੋਏ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਸਕਦੇ ਨੇ। ਹਾਲਾਂਕਿ ਉਹ ਤਸਵੀਰ ਕਲੀਅਰ ਨਹੀਂ ਹੈ, ਅੱਧੀ ਤਸਵੀਰ ਹੈ, ਲੇਕਿਨ ਉਸ ਦੇ ਉੱਪਰ ਵੀ ਅਸੀਂ ਅਲੱਗ ਤੋਂ ਵੀ ਚਰਚਾ ਕਰਾਂਗੇ। ਲੇਕਿਨ ਬਹੁਤ ਸਾਰੀ ਸਿਆਸੀ ਉਥਲ-ਪੁਥਲ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲ ਸਕਦੀ ਹੈ, ਯਾਨੀ ਕਿ ਬੀਜੇਪੀ ਜੋ ਕਹਿ ਰਹੀ ਸੀ ਫੁੱਲੀ ਫੋਰਸ, ਪੂਰੇ ਜ਼ੋਰ ਦੇ ਨਾਲ ਪੰਜਾਬ ਦੇ ਵਿੱਚ ਆਏਗੀ, ਬਹੁਤ ਸਾਰੇ ਸਿਆਸੀ ਲੀਡਰ ਹਜੇ ਇੱਧਰ ਉੱਧਰ ਹੋਣਗੇ। ਜਿਹੜਾ ਸਿਆਸੀ ਲੀਡਰ ਆਪਣੀ ਪਾਰਟੀ ਤੋਂ ਨਾਰਾਜ਼ ਹੋਏਗਾ, ਸੁਭਾਵਕ ਹੈ ਉਹ ਕਿਸੇ ਹੋਰ ਸਿਆਸੀ ਪਾਰਟੀ ਦੇ ਵਿੱਚ ਜਾਏਗਾ। ਬੀਜੇਪੀ ਨੂੰ ਪੰਜਾਬ ਦੇ ਵਿੱਚ ਲੀਡਰਾਂ ਦੀ ਜ਼ਰੂਰਤ ਹੈ, ਸਿਆਸੀ ਸਪੇਸ ਹੈਗਾ। ਬੀਜੇਪੀ ਜਿਸ ਤਰੀਕੇ ਦੇ ਨਾਲ ਹੁਣ ਪ੍ਰਚਾਰ ਕਰ ਰਹੀ ਹੈ ਕਿ ਭਾਜਪਾ ਵੱਲੋਂ ਕਿਹੜੇ-ਕਿਹੜੇ ਕੰਮ ਕੀਤੇ ਗਏ, ਤਾਂ ਉਹ ਸਿੱਖ ਚਿਹਰਿਆਂ ਨੂੰ ਪੰਜਾਬ ਭਾਜਪਾ ਦੇ ਵਿੱਚ ਸ਼ਾਮਲ ਕਰਾ ਕੇ, ਸ਼ਮੂਲੀਅਤ ਕਰਾ ਕੇ ਕਿਤੇ ਨਾ ਕਿਤੇ ਭਾਜਪਾ ਵੀ 2027 ਦੀ ਵਿਧਾਨ ਸਭਾ ਚੋਣ ਨੂੰ ਲੈ ਕੇ ਤਿਆਰੀਆਂ ਕਰ ਰਹੀ ਹੈ। ਇਹ ਵੀ ਹੋ ਸਕਦਾ ਅਖੀਰਲੇ ਸਮੇਂ ਦੇ ਵਿੱਚ ਜਿੰਨੀਆਂ ਪਹਿਲਾਂ 23 ਸੀਟਾਂ ਜਾਂ ਘੱਟ ਸੀਟਾਂ ਮਿਲਦੀਆਂ ਸੀ ਭਾਜਪਾ ਨੂੰ, ਤੇ ਹੁਣ ਇਹ ਵੀ ਹੋ ਸਕਦਾ ਜੇਕਰ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਜਾਂਦਾ ਤਾਂ ਭਾਜਪਾ ਤਕਰੀਬਨ 60 ਤੋਂ 70 ਸੀਟਾਂ ਮੰਗ ਸਕਦਾ। ਤੇ ਇਹ ਅੰਦਰੂਨੀ ਖਬਰਾਂ ਨੇ ਕਿ ਸੁਖਬੀਰ ਸਿੰਘ ਬਾਦਲ ਹੋਣੀ ਜੋ ਸਰਵੇ ਕਰਾ ਰਹੇ ਨੇ ਗੱਠਜੋੜ ਨੂੰ ਲੈ ਕੇ ਜਾਂ ਹੋਰ, ਉਹ ਸਰਵੇ ਰਿਪੋਰਟਾਂ ਵੀ ਭਾਜਪਾ ਹਾਈ ਕਮਾਂਡ ਤੱਕ ਜਾ ਰਹੇ ਨੇ, ਯਾਨੀ ਕਿ ਗੱਠਜੋੜ ਵੀ ਹੋ ਸਕਦਾ ਹੈਗਾ। ਬਹੁਤ ਸਾਰੀਆਂ ਚੀਜ਼ਾਂ ਇੰਟਰਲਿੰਕ ਨੇ।
ਬਿਲਕੁਲ। ਵਰੁਣ, ਮੈਨੂੰ ਇੱਕ ਗੱਲ ਦੱਸਿਓ ਤੁਸੀਂ, ਜਿਸ ਤਰ੍ਹਾਂ ਕਿ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ, ਹੁਣ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ 2027 ਦੇ ਲਈ ਭਾਜਪਾ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਮੋਦੀ ਸਾਹਿਬ 1 ਤਰੀਕ ਨੂੰ ਆਉਣਗੇ, ਉਸ ਤੋਂ ਬਾਅਦ ਗ੍ਰਹਿ ਮੰਤਰੀ ਆਉਣਗੇ। ਕੀ ਲੱਗਦਾ ਕਿ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਦੇਖਿਆ, ਜਿਸ ਤਰ੍ਹਾਂ ਕਿ ਆਪੋਜੀਸ਼ਨ ਵਾਲੇ ਇਲਜ਼ਾਮ ਲਗਾਉਂਦੇ ਨੇ ਕਿ ਜਦੋਂ ਭਾਜਪਾ ਨੇ ਬੰਦੇ ਪੱਟਣੇ ਹੁੰਦੇ ਨੇ, ਆਪਣੇ ਵੱਲ ਖਿੱਚਣੇ ਹੁੰਦੇ ਨੇ, ਤੇ ਫਿਰ ਈਡੀ ਦਾ, ਸੀਬੀਆਈ ਦੀਆਂ ਰੇਡਾਂ ਵੀ ਸ਼ੁਰੂ ਹੋ ਜਾਂਦੀਆਂ ਨੇ। 2027 ਫਤਿਹ ਕਰਨ ਲਈ ਭਾਜਪਾ ਕੀ ਅਜਿਹੀ ਚਾਲਾਂ ਚੱਲ ਸਕਦੀ ਹੈ? ਕਈ ਅਜਿਹੀ ਗੱਲਾਂ ਬਾਤਾਂ ਹੋ ਸਕਦੀਆਂ ਨੇ?
ਦੇਖੋ, ਜੇ ਕੋਈ ਗਲਤ ਕੰਮ ਕਰੇਗਾ, ਈਡੀ ਦੀ ਰੇਡ, ਸੀਬੀਆਈ ਦੀ ਰੇਡ ਉਹਦੇ ਉੱਤੇ ਹੋਏਗੀ। ਇਹ ਕੋਈ ਜੇਕਰ ਤੁਸੀਂ ਸਿਆਸੀ ਅੱਖ ਤੇ ਅੱਖ ਨਾਲ ਦੇਖ ਰਹੇ ਹੋ, ਤੁਹਾਡਾ ਸਵਾਲ ਉਸ ਤਰੀਕੇ ਨਾਲ ਹੈ, ਤਾਂ ਇਸ ਤੋਂ ਪਿਛਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ, ਪਿਛਲੀਆਂ ਸਰਕਾਰਾਂ ਦਾ ਤੁਸੀਂ ਡਾਟਾ ਕੱਢ ਲਓ, ਉਹਨਾਂ ਦੀਆਂ ਸਰਕਾਰਾਂ ਵੇਲੇ ਵੀ ਹੁੰਦਾ ਰਿਹਾ। ਇਹ ਸਾਰੀਆਂ ਸਰਕਾਰਾਂ ਦੇ ਵਿੱਚ ਚੱਲਦਾ ਹੈਗਾ। ਜੇਕਰ ਕੋਈ ਗਲਤ ਕੰਮ ਕਰਦਾ, ਉਹਦੇ ਘਰੇ ED, CBI, IT, income tax department, ਇਹਨਾਂ ਦੀਆਂ ਰੇਡਾਂ ਨੋਰਮਲ ਹੈਗਾ। ਲੇਕਿਨ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਤੁਹਾਨੂੰ ਆਪਣੇ ਸਵਾਲ ਦੇ ਵਿੱਚ ਕਿਹਾ ਕਿ ਜੇਕਰ Punjab ਦੇ ਵਿੱਚ ਭਾਜਪਾ ਨੇ ਆਉਣਾ, ਵੱਡੇ ਪੱਧਰ ਤੇ ਆਉਣਾ, ਤਾਂ ਪੰਜਾਬੀਆਂ ਦੇ ਦਿਲ ਜਿੱਤਣੇ ਪੈਣਗੇ। ਤੁਹਾਨੂੰ ਦੱਸ ਦਈਏ, ਤੁਹਾਨੂੰ ਯਾਦ ਹੋਏਗਾ, Punjab ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇ ਤਾਂ ਉਸ ਵੇਲੇ ਵੀ ਹਵਾਈ ਦੌਰਾ ਕੀਤਾ ਜਾਂਦਾ ਹੈਗਾ। ਗੁਰਦਾਸਪੁਰ ਵਿਖੇ ਕੁਝ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਵੱਲੋਂ 1600 ਕਰੋੜ ਰੁਪਇਆ ਕਿਹਾ ਜਾਂਦਾ ਕਿ Punjab ਨੂੰ ਦਵਾਂਗੇ। ਹਾਲਾਂਕਿ ਜੋ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਉਹ ਪੈਸਾ ਨਹੀਂ ਮਿਲਿਆ ਹੈਗਾ ਤੇ ਲਗਾਤਾਰ ਉਸ ਨੂੰ ਲੈ ਕੇ ਵੀ ਰਫੜ ਬਣਿਆ ਹੋਇਆ। ਆਰਡੀਐਫ ਦਾ ਪੈਸਾ, ਬਹੁਤ ਸਾਰੇ ਕਿਸਾਨਾਂ ਦੇ ਮਸਲੇ ਹੈਗੇ ਨੇ, ਕੇਂਦਰ ਦੇ ਨਾਲ ਸੰਬੰਧਿਤ ਹੈਗੇ ਨੇ। ਆਰਡੀਐਫ ਦੇ ਪੈਸੇ ਦੀ ਗੱਲ ਹੁੰਦੀ ਆ, ਹੋਰ ਤਮਾਮ ਮਸਲਿਆਂ ਨੂੰ ਲੈ ਕੇ ਜੋ ਕੇਂਦਰ ਸਰਕਾਰ ਵੱਲੋਂ ਜੀਐਸਟੀ ਕਲੈਕਸ਼ਨ ਦਾ ਜਾਂ ਹੋਰ ਬਹੁਤ ਸਾਰਾ ਅਜਿਹਾ ਪੈਸਾ ਹੈ, ਉਹ ਤਮਾਮ ਕਈ ਮੁੱਦੇ ਹੈਗੇ ਨੇ ਜਿਨ੍ਹਾਂ ਨੂੰ ਲੈ ਕੇ ਇੱਥੋਂ ਦੀ ਮੌਜੂਦਾ ਸਰਕਾਰ ਜਿਹੜੀ ਹੈਗੀ ਉਹ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਉੱਪਰ ਨਿਸ਼ਾਨਾ ਵੀ ਸਾਧਦੀ ਹੈਗੀ ਹੈ। ਤਾਂ ਕਿਤੇ ਨਾ ਕਿਤੇ Punjab ਭਾਜਪਾ ਰਣਨੀਤੀ ਤਾਂ ਬਣਾਈ ਰਹੀ ਹੈ, ਪਰ ਜਿਹੜੀ ਬੀਜੇਪੀ ਹਾਈ ਕਮਾਨ ਹੈ, ਸੀਨੀਅਰ ਲੀਡਰਸ਼ਿਪ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋ ਗਏ, ਅਮਿਤ ਸ਼ਾਹ ਹੋਣਾ ਦਾ Punjab ਦੇ ਵਿੱਚ ਦੌਰਾ ਹੋਣ ਜਾ ਰਿਹਾ ਹੈ। ਮੋਗਾ ਸੈਂਟਰਿਕ ਪੁਆਇੰਟ ਹੈਗਾ, ਮੋਗੇ ਨੂੰ ਸਮਝੋ, ਮੋਗਾ ਸੈਂਟਰਿਕ ਪੁਆਇੰਟ ਜਿੱਥੇ ਰੈਲੀ ਹੋਣੀ ਹੈਗੀ, ਉਸ ਰੈਲੀ ਦੇ ਵਿੱਚ ਕਈ ਸਿਆਸੀ ਚਿਹਰੇ ਆ ਸਕਦੇ ਨੇ ਤੇ ਉਸ ਨੂੰ ਇਸ ਕਰਕੇ ਸੈਂਟਰਿਕ ਪੁਆਇੰਟ ਬਣਾਇਆ ਗਿਆ ਕਿ ਹਰ ਜ਼ਿਲ੍ਹੇ ਚੋਂ ਸਿਆਸੀ ਲੀਡਰ ਉੱਥੇ ਪਹੁੰਚ ਸਕਣ, ਕਿ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਹੋਵੇ। ਉਹਨਾਂ ਵੱਲੋਂ ਜ਼ਮੀਨ ਵੀ ਜਿਹੜੀ ਹੈਗੀ ਹੈ ਕਾਫੀ ਲਈ ਗਈ ਹੈਗੀ ਹੈ, ਕਾਫੀ ਏਕੜਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਰੈਲੀ ਜਿਹੜੀ ਉਹ ਨਿਰਧਾਰਿਤ ਕੀਤੀ ਗਈ ਹੈਗੀ ਹੈ। ਹਾਲਾਂਕਿ ਇਸ ਦੀ ਆਫੀਸ਼ੀਅਲੀ ਕਨਫਰਮੇਸ਼ਨ ਜਿਹੜੀ ਹੈਗੀ ਆ ਉਹ ਹਜੇ ਆਉਣੀ ਬਾਕੀ ਹੈ। ਜੇਕਰ ਕੁੱਲ ਮਿਲਾ ਕੇ ਦੁਆਬੇ ਤੇ ਮੈਂ ਮੁੜ ਆਵਾਂ, ਦੁਆਬੇ ਦੀ 23 ਸੀਟਾਂ ਪਲੱਸ ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਉਹ ਮਾਝੇ ਦੇ ਵਿੱਚ ਗੁਰਦਾਸਪੁਰ ਏਰੀਏ ਦੀ ਗੱਲ ਕਰ ਲਈਏ, ਬਾਰਡਰ ਬੈਲਟ ਦੀ ਗੱਲ ਕਰ ਲਈਏ, ਤਾਂ ਇਸ ਰੀਜਨ ਦੇ ਉੱਪਰ ਖਾਸ ਤੌਰ ਤੇ ਫੋਕਸ ਜਿਹੜਾ ਹੈਗਾ ਬੀਜੇਪੀ ਨੇ ਕਰ ਲਿਆ ਹੈਗਾ। ਤੇ ਪੰਜਾਬ ਦੇ ਵਿੱਚ ਜੇਕਰ ਬੀਜੇਪੀ ਨੇ ਆਉਣਾ ਤਾਂ ਕਿਤੇ ਨਾ ਕਿਤੇ ਉਹ ਰਣਨੀਤੀ ਬਣ ਰਹੀ ਹੈ। ਜੋ
ਮੈਂ ਤੁਹਾਨੂੰ ਹੁਣ ਸਿੱਧੇ ਸ਼ਬਦਾਂ ਦੇ ਵਿੱਚ ਪੁੱਛ ਲਵਾਂ, ਜਿਸ ਤਰ੍ਹਾਂ ਕਿ ਪ੍ਰਧਾਨ ਮੰਤਰੀ 1 ਫਰਵਰੀ ਨੂੰ ਆਉਣਗੇ, ਡੇਰੇ ਦੇ ਵਿੱਚ ਆਉਣਗੇ, ਚਰਚਾਵਾਂ ਇਹ ਵੀ ਚੱਲਦੀਆਂ ਨੇ ਕਿ ਉਸ ਡੇਰੇ ਦੇ ਨਾਲ ਐਸਸੀ ਸਮਾਜ ਵੱਡੀ ਗਿਣਤੀ ਵਿੱਚ ਮੌਜੂਦ ਆ। ਕੀ ਉਹ ਡੇਰੇ ਰਾਹੀਂ ਜੇਕਰ ਆਪਾਂ ਸਿਆਸੀ ਅੱਖ ਨਾਲ ਦੇਖੀਏ, ਕੀ ਡੇਰੇ ਰਾਹੀਂ ਉਹਨਾਂ ਤੱਕ ਪਹੁੰਚ ਕਰੂਗੀ ਭਾਜਪਾ?
ਦੇਖੋ, ਇਹ ਕਹਿਣਾ ਮੁਸ਼ਕਲ ਹੈ, ਹਰ ਕਿਸੇ ਦੀ ਆਸਥਾ ਹੈਗੀ ਹੈ, ਹਰ ਕੋਈ ਸਿਆਸੀ ਲੀਡਰ ਹੈ, ਆਮ ਲੋਕ ਨੇ, ਹਰ ਇੱਕ ਦੀ ਆਪਣੀ ਸਿਆਸੀ ਆਸਥਾ ਹੈਗੀ ਹੈ, ਉੱਥੇ ਜਾ ਕੇ ਨਤਮਸਤਕ ਹੁੰਦੇ ਹੈਗੇ ਨੇ। ਹਾਂ, ਇਹ ਤੁਹਾਡੀ ਗੱਲ ਸਹੀ ਹੈ ਕਿ ਪੰਜਾਬ ਦੇ ਵਿੱਚ ਦਲਿਤ ਭਾਈਚਾਰਾ ਹੈਗਾ ਬਹੁਤ ਹੈ, 35% ਦੇ ਕਰੀਬ ਉਹਨਾਂ ਦੀ ਵੋਟ ਪਰਸੈਂਟ ਹੈਗੀ ਹੈ। ਤਾਂ ਕਿਤੇ ਨਾ ਕਿਤੇ ਜੇਕਰ ਕੋਈ ਸਿਆਸੀ ਲੀਡਰ, ਵੱਡਾ ਲੀਡਰ, ਸਾਡੇ ਦੇਸ਼ ਦੇ ਮੁਖੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ, ਜੇਕਰ ਉਹ ਉੱਥੇ ਨਤਮਸਤਕ ਹੋਣ ਆ ਰਹੇ ਨੇ ਤਾਂ ਓਬਵੀਅਸ ਹੈ ਕਿ ਜੋ ਸਿਆਸਤ ਨੂੰ ਸਮਝਦਾ ਹੈ, ਜੋ ਬੀਜੇਪੀ ਦੀ ਰਣਨੀਤੀ ਹੈਗੀ ਹੈ, ਜੋ ਟੈਕਨੀਕਲ ਫੈਕਟ ਤੇ ਗੱਲ ਕਰਦਾ, ਦੇਖਦਾ ਹੈਗਾ, ਸਮਝਦਾ ਹੈਗਾ, ਯੂਥ ਹੈ ਜਾਂ ਨੌਜਵਾਨ ਜਾਂ ਕੋਈ ਵੀ ਹੈਗਾ, ਤਾਂ ਉਹ ਕਿਤੇ ਨਾ ਕਿਤੇ ਚੀਜ਼ਾਂ ਨੂੰ ਸਮਝਦੇ ਹੈਗੇ ਨੇ। ਬਾਕੀ ਕੱਲਾ ਇਹ ਨਹੀਂ ਹੈਗਾ ਕਿ ਭਾਜਪਾ ਹੀ, ਕਾਂਗਰਸ ਦੇ ਲੀਡਰ ਵੀ ਨਤਮਸਤਕ ਹੁੰਦੇ ਨੇ ਉੱਥੇ, ਆਮ ਆਦਮੀ ਪਾਰਟੀ ਦੇ ਲੀਡਰ ਵੀ ਨਤਮਸਤਕ ਹੁੰਦੇ ਨੇ। ਹਰ ਇੱਕ ਸਿਆਸੀ ਧਿਰ, ਹਰ ਇੱਕ ਸੋਸ਼ਲ ਵਰਕਰ ਜਾਂ ਜਿਹੜਾ ਵੀ ਹੈਗਾ ਉੱਥੇ ਹਰ ਕੋਈ ਨਤਮਸਤਕ ਹੁੰਦਾ ਹੈਗਾ। ਇਸ ਦਾ ਇੰਪੈਕਟ ਕਿੰਨਾ ਕੁ ਪੈਂਦਾ, ਕਿੰਨਾ ਕੁ ਨਹੀਂ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਜਿਸ ਤਰੀਕੇ ਦੇ ਨਾਲ ਡੇਰਾ ਸੱਚਖੰਡ ਬੱਲਾਂ ਉਹਨਾਂ ਦੇ ਮੁਖੀ ਨਿਰੰਜਨ ਦਾਸ ਜੀ ਉਹਨਾਂ ਨੂੰ ਪਦਮ ਸ਼੍ਰੀ ਦਿੱਤਾ ਗਿਆ, ਉਹਨਾਂ ਦੀ ਸੇਵਾਵਾਂ ਨੂੰ ਦੇਖ ਕੇ, ਜੋ ਲਗਾਤਾਰ ਉਸ ਦੁਆਬੇ ਰੀਜਨ ਦੇ ਵਿੱਚ ਉਹਨਾਂ ਦੇ ਡੇਰੇ ਵੱਲੋਂ ਲਗਾਤਾਰ ਲੋਕਾਂ ਦੇ ਲਈ ਸਮਾਜ ਸੇਵਾ ਦਾ ਕਾਰਜ ਹੋਵੇ ਜਾਂ ਹੋਰ ਵੱਖ-ਵੱਖ ਰੂਪ ਦੇ ਵਿੱਚ ਕਾਰਜ ਹੋਣ, ਉਹ ਕੀਤੇ ਜਾ ਰਹੇ ਸੀ, ਉਸ ਨੂੰ ਲੈ ਕੇ ਪਦਮ ਸ਼੍ਰੀ ਦਿੱਤਾ ਗਿਆ। ਤਾਂ ਹੁਣ ਜਿਹੜੀ ਇਹ ਮੁਲਾਕਾਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨਾਲ ਡੇਰਾ ਮੁਖੀ ਦੀ ਹੁੰਦੀ ਹੈਗੀ ਆ, ਉਸ ਤੋਂ ਬਾਅਦ ਇਹ ਖਬਰ ਨਿਕਲ ਕੇ ਆਉਂਦੀ ਹੈਗੀ ਹੈ ਕਿ 1 ਤਰੀਕ ਨੂੰ, 1 ਫਰਵਰੀ ਨੂੰ, ਯਾਨੀ ਕਿ ਸ਼ਾਮ ਨੂੰ ਸੱਚਖੰਡ ਬੱਲਾਂ ਡੇਰਾ ਵਿਖੇ ਨਤਮਸਤਕ ਹੋਣ ਜਾ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤਾਂ ਓਬਵੀਅਸ ਹੈ ਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਬੂਸਟ ਅਪ ਮਿਲੇਗਾ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਮੇਰੇ ਸਹਿਯੋਗੀ ਵਰੁਣ ਭੱਟ, ਜਿਨ੍ਹਾਂ ਦੇ ਵੱਲੋਂ ਲੰਮੀ ਚੌੜੀ ਵਿਚਾਰ ਚਰਚਾ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਖਾਸ ਕਰਕੇ ਦੁਆਬੇ ਦੀ ਸਿਆਸਤ ਨੂੰ ਨੇੜਿਓਂ ਵਾਚਿਆ ਗਿਆ। ਦੁਆਬੇ ਦੀ ਸਿਆਸਤ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਕੋਈ ਉਥਲ-ਪੁਥਲ ਹੋ ਸਕਦਾ ਔਰ 2027 ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਪੰਜਾਬ ਦੇ ਵਿੱਚ ਵੱਡੀ ਬਾਜੀ ਮਾਰ ਸਕਦੀ ਹੈ। ਕਈ ਵੱਡੇ ਲੀਡਰਾਂ ਨੂੰ, ਕਈ ਕਾਂਗਰਸੀ ਲੀਡਰਾਂ ਨੂੰ ਜਾਂ ਹੋਰ ਪਾਰਟੀਆਂ ਦੇ ਲੀਡਰਾਂ ਨੂੰ ਆਪਣੇ ਵੱਲ ਖਿੱਚ ਸਕਦੀ ਹੈ। ਔਰ ਜਿਹੜਾ ਡੇਰਾ ਬੱਲਾ, ਜਿੱਥੇ ਕਿ ਉਹਨਾਂ ਨੇ ਬਾਬਾ ਜੀ ਨਾਲ ਮੁਲਾਕਾਤ ਕਰਨੀ ਹੈ, ਨਿਰੰਜਨ ਦਾਸ ਹੋਰਾਂ ਨਾਲ ਮੁਲਾਕਾਤ ਕਰਨੀ ਹੈ, ਇਸ ਮੁਲਾਕਾਤ ਤੋਂ ਬਾਅਦ ਦੇਖਣਾ ਹੋਵੇਗਾ ਕੀ ਪ੍ਰਭਾਵ ਪਵੇਗਾ, ਭਾਜਪਾ ਅੱਗੇ ਜਾ ਕੇ ਕੀ ਕਰੂਗੀ, ਕੀ ਸਿਆਸੀ ਜਿਹੜੇ ਸਮੀਕਰਨ ਨੇ ਉਹ ਕਿੱਦਾਂ ਦੇ ਰਹਿਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ।